ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣਾ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਣਾ ਕਿਸੇ ਵੀਰ ਭਰਾ ਨੇ, ਕਿਸੇ ਨੇ ਵੀ ਨਵਾਂ ਕੰਮ ਸ਼ੁਰੂ ਕਰਨਾ ਡੇਅਰੀ ਫਾਰਮਿੰਗ ਦਾ, ਠੀਕ ਆ ਜੀ। ਸੋ ਉਸ ਵਾਸਤੇ ਉਸ ਨੂੰ ਕੀ ਜ਼ਰੂਰੀ ਚੀਜ਼ਾਂ ਨੇ, ਕੀ ਜ਼ਰੂਰੀ ਗੱਲਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਠੀਕ ਆ ਜੀ। ਸੋ ਨਾਲੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਨਸਲ ਸੁਧਾਰ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜੋ ਆਪਣੇ ਨਵੇਂ ਵੀਰ ਭਰਾ ਵੀ ਕਹਿ ਰਹੇ ਆ ਕਿ ਆਪਾਂ ਵੀ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਨਾ, ਵੀ ਆਪਾਂ ਨੂੰ ਕੋਈ ਵੀ ਕੰਮ ਵਿੱਚ ਦਿਲਚਸਪੀ ਲੈਣੀ ਆ, ਸੋ ਉਸ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ, ਠੀਕ ਆ ਜੀ। ਸੋ ਜੇ ਆਪਾਂ ਦੇਖੀਏ ਵੀ ਆਪਾਂ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਨਾ ਵਾ, ਸੋ ਉਸ ਦੇ ਵਾਸਤੇ ਆਪਾਂ ਨੂੰ ਗਾਈਆਂ ਜਾਂ ਪਸ਼ੂ ਤਾਂ ਮੁੱਲ ਲੈਣੇ ਹੀ ਪੈਣੇ ਆ, ਠੀਕ ਆ ਜੀ। ਸੋ ਜੇ ਆਪਾਂ ਦੇਖੀਏ ਵੀ ਜੇ ਆਪਾਂ ਸੋਚੀਏ ਵੀ ਪਹਿਲਣ ਜਾਂ ਦੂਜੇ ਸੂਏ ਆਪਾਂ ਨੂੰ ਕੋਈ ਚੰਗੀ ਗਾਂ ਮਿਲ ਜੂਗੀ, ਤਾਂ ਇਸ ਵਿੱਚ ਬਹੁਤ ਹੀ ਘੱਟ ਚਾਂਸ ਹੁੰਦੇ ਆ ਕਿ ਆਪਾਂ ਨੂੰ ਚੰਗੀ ਗਾਂ ਮਿਲ ਜੂ, ਕਿਉਂਕਿ ਕੋਈ ਵੀ ਆਪਣਾ ਵੀਰ ਭਰਾ ਹੁੰਦਾ, ਉਹ ਚੰਗਾ ਪਸ਼ੂ ਬਹੁਤ ਘੱਟ ਹੁੰਦਾ ਚਾਂਸ ਵੀ ਉਹ ਆਪਣਾ ਚੰਗਾ ਪਸ਼ੂ ਸੇਲ ਕਰੇ। ਬਈ ਉਹ ਪਹਿਲੇ ਸੂਏ ਜੋ ਉਸ ਦੀ ਗਾਂ 30 ਤੋਂ 35 ਲੀਟਰ ਦੁੱਧ ਦੇ ਰਹੀ ਆ ਜਾਂ ਦੂਜੇ ਸੂਏ, ਤਾਂ ਉਸ ਦਾ ਜੋ ਪਸ਼ੂ ਆਪਣਾ ਸੇਲ ਕਰਦਾ ਵਾ, ਤਾਂ ਉਸ ਦੀ ਅੱਗੇ ਨਸਲ ਨਹੀਂ ਵਧੂਗੀ। ਸੋ ਇਸ ਕਰਕੇ ਪਹਿਲੇ ਤੇ ਦੂਜੇ ਸੂਏ ਗਾਂ ਲੱਭਣੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਆ। ਸੋ ਇੱਕ ਦੂਸਰੀ ਗੱਲ ਇਹਦੇ ਵਿੱਚ ਇਹ ਆ ਜਾਂਦੀ ਹੈ, ਜੇ ਆਪਾਂ ਕਿਸੇ ਦੇ ਘਰੋਂ, ਕਈ ਵਾਰ ਕੋਈ ਆਪਣਾ ਬਹੁਤ ਰੇਅਰ ਚਾਂਸ ਹੁੰਦੇ ਆ ਕੋਈ ਗਾਂ ਸੇਲ ਕਰਦਾ ਚੰਗੀ ਸੇਲ, ਜੇ ਆਪਾਂ ਨੂੰ ਕੋਈ ਚੰਗੀ ਗਾਂ ਸੇਲ ਮਿਲ ਵੀ ਜਾਂਦੀ ਆ, ਹੈ ਨਾ ਜੀ, ਠੀਕ, ਕਿਸੇ ਦੇ ਘਰੋਂ ਮਿਲ ਗਈ ਮੰਨ ਕੇ ਚੱਲੋ, ਸੋ ਉਹਦੇ ਵਿੱਚੋਂ ਆਪਾਂ ਉਸ ਨੂੰ ਪੈਸੇ ਵੀ ਪੂਰੇ ਦੇ ਤੇ, ਆਪਾਂ ਪੈਸੇ ਦੇ ਕੇ ਗਾਂ ਨੂੰ ਲੈ ਵੀ ਆਏ, ਬਟ ਆਪਣੇ ਕੋਲ ਉਸ ਗਾਂ ਦਾ ਡਾਟਾ ਹੀ ਨਹੀਂ ਗਾ ਕਿ ਉਹ ਗਾਂ ਕਿਸ ਸੀਮਨ ਦੀ ਗਾਂ ਵਾ, ਉਸ ਦੇ ਸਾਇਰ ਦਾ ਕੀ ਨਾਮ ਆ, ਉਸ ਦੇ ਜੋ ਨਾਨਾ ਨਾਨੀ, ਦਾਦਾ ਦਾਦੀ, ਉਸ ਦਾ ਕੀ ਨਾਮ ਆ, ਆਪਾਂ ਨੂੰ ਉਹਦੇ ਕੋਈ ਡਿਟੇਲ ਨਹੀਂ ਗੀ। ਸੋ ਜੇ ਆਪਾਂ ਗਾਂ ਲੈ ਆਏ, ਉਹਦੇ ਵਿੱਚ ਆਪਣੇ ਇਨ ਬਰੀਡਿੰਗ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ, ਠੀਕ ਆ ਜੀ। ਸੋ ਜੇ ਇਨ ਬਰੀਡਿੰਗ ਹੋ ਗਈ ਆਪਣੇ ਫਾਰਮ ਵਿੱਚ, ਕਿੱਥੇ ਤਾਂ ਆਪਾਂ ਨਸਲ ਨੂੰ ਸੁਧਾਰਨਾ ਹੁੰਦਾ ਅੱਗੇ, ਸੋ ਜੇ ਇਨ ਬਰੀਡਿੰਗ ਦੇ ਨਾਲ ਆਪਣੀ ਨਸਲ ਪਿੱਛੇ ਚਲੀ ਜਾਂਦੀ ਆ, ਠੀਕ ਆ ਜੀ। ਜੇ ਆਪਣੀ 70% ਤੇ ਗਾਂ ਕੰਮ ਕਰ ਰਹੀ ਆ, ਵਰਕ ਕਰ ਰਹੀ ਆ, ਤਾਂ ਆਪਣੀ ਅੱਗੇ ਨਸਲ 50% ਤੇ ਚਲੀ ਜਾਂਦੀ ਆ। ਸੋ ਇਸ ਦੇ ਨਾਲ ਨਾਲ ਉਸ ਨੂੰ ਅੱਗੇ ਬਿਮਾਰੀਆਂ ਦਾ ਵੀ ਬਹੁਤ ਸਾਹਮਣਾ ਕਰਨਾ ਪੈਂਦਾ ਵਾ, ਠੀਕ ਆ ਜੀ। ਸੋ ਇਨ ਬਰੀਡਿੰਗ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਅੱਗੇ ਪੈਡਾਗਰੀ ਦੱਸਦੇ ਹੁੰਦੇ ਆ। ਸੋ ਆਪਾਂ ਇਹੀ ਮਕਸਦ ਹੁੰਦਾ ਤੁਹਾਨੂੰ ਦੱਸਣ ਦਾ ਪੈਡਾਗਰੀ ਕਿ ਆਪਣੀ ਇਨ ਬਰੀਡਿੰਗ ਨਾ ਹੋ ਸਕੇ। ਇਨ ਬਰੀਡਿੰਗ ਵਿੱਚ ਆਪਾਂ ਨੂੰ ਸਾਇਰ ਦਾ ਪਿਤਾ ਦਾ ਜਿਹੜਾ ਹੁੰਦਾ ਨਾਂ, ਉਹ ਅੱਗੇ AI ਵਿੱਚ ਨਹੀਂ ਕਿਤੇ ਵੀ ਆਉਣਾ ਚਾਹੀਦਾ। ਨਾਨੇ ਦਾ ਨਾਂ ਜਾਂ ਪੜਨਾਨੇ ਦਾ ਜਾਂ ਦਾਦੇ ਦਾ ਇਹ ਜਾਂ ਨਾਨੀ ਦਾ ਨਾਨੀ ਦਾ, ਠੀਕ ਆ ਜੀ, ਇਹ ਨਾਂ ਵਿੱਚ ਨਹੀਂ ਆਉਣੇ ਚਾਹੀਦੇ ਜੋ ਆਪਾਂ AI ਕਰਵਾਉਣੀ ਹੁੰਦੀ ਅੱਗੇ, ਠੀਕ ਆ ਜੀ। ਹੋਰ ਕਿਸੇ ਸੀਮਨ ਦੇ ਹੋਣੇ ਚਾਹੀਦੇ ਆ। ਸੋ ਜਦੋਂ ਆਪਾਂ ਗਾਂ ਲੈ ਆਏ, ਆਪਾਂ ਨੂੰ ਪਤਾ ਹੀ ਨਹੀਂ ਇਹ ਕਿਸ ਕਿਸ ਸੀਮਨ ਦੀ ਗਾਂ ਵਾ, ਠੀਕ ਆ ਜੀ। ਸੋ ਆਪਾਂ ਨੂੰ ਇਸ ਦੇ ਬਹੁਤ ਚਾਂਸ ਹੋ ਜਾਂਦੇ ਆ ਕਿ ਇਨ ਬਰੀਡਿੰਗ ਹੋ ਸਕਦੀ ਆ।
ਸੋ ਜੇ ਆਪਣੇ ਗਾਂ ਦੇ ਨਾਲ ਅੱਗੇ ਜੇ ਆਪਾਂ ਨੂੰ ਵੱਛੀ ਵੀ ਆ ਰਹੀ ਆ, ਮੰਨ ਕੇ ਚੱਲੋ, ਜੋ ਆਪਾਂ ਨੂੰ ਉਸ ਵੱਛੀ ਦੇ ਸੀਮਨ ਦਾ ਵੀ ਨਹੀਂ ਪਤਾ ਕਿ ਉਸ ਵੱਛੀ ਕਿਹੜੇ ਸੀਮਨ ਦੀ ਆ, ਸੋ ਉਸ ਦੇ ਅੱਗੇ ਵੀ ਇਨਬਰੀਡਿੰਗ ਦੇ ਚਾਂਸ ਹੋ ਸਕਦੇ ਆ। ਮੰਨ ਕੇ ਚੱਲੋ ਆਪਾਂ ਉਸ ਦੀ ਗਾਂ ਦੇ ਵੀ ਉਹੀ ਸੀਮਨ ਭਰਾਤਾ, ਤੋਂ ਅੱਗੇ ਉਸ ਦੇ ਵੱਛੀ ਦੇ ਵੀ ਉਹੀ ਸੀਮਨ ਭਰਾਤਾ, ਸੋ ਇਨਬਰੀਡਿੰਗ ਹੋ ਗਈ। ਸੋ ਆਪਣੀ ਜੋ ਅੱਗੇ ਨਸਲ ਨੇ ਅੱਗੇ ਵਧਣਾ ਸੀ, ਉਸ ਨੇ ਵਧਣ ਦੀ ਬਜਾਏ ਘਟਣਾ ਸ਼ੁਰੂ ਹੋ ਜਾਣਾ ਵਾ, ਠੀਕ ਆ ਜੀ। ਸੋ ਇਸ ਕਰਕੇ ਜਦੋਂ ਵੀ ਆਪਾਂ ਕੋਈ ਪਸ਼ੂ ਨਵਾਂ ਲੈਣਾ ਵਾ, ਮੁੱਲ ਖਰੀਦਣਾ ਵਾ, ਉਸ ਦਾ ਬਿਲਕੁਲ ਪ੍ਰੋਪਰ ਡਾਟਾ ਆਪਾਂ ਨੂੰ ਮਿਲਣਾ ਬਹੁਤ ਜ਼ਰੂਰੀ ਆ ਕਿ ਇਹ ਜੋ ਗਾਂ ਵਾ, ਇਹ ਕਿਸ ਸੀਮਨ ਦੀ ਗਾਂ ਵਾ, ਠੀਕ ਆ ਜੀ। ਸੋ ਆਪਾਂ ਕ੍ਰੋਸ ਬਰੀਡ ਕਰਨੀ ਹੁੰਦੀ ਆ। ਕ੍ਰੋਸ ਬਰੀਡ ਕਰਨ ਦੇ ਨਾਲ ਹੀ ਆਪਣਾ ਅੱਗੇ ਜੋ ਫਾਰਮ ਵਿੱਚ ਆ ਨਸਲ ਦਾ ਸੁਧਾਰ ਹੋਣਾ ਵਾ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਜੋ ਚੰਗੇ ਬੁੱਲ ਹੁੰਦੇ ਆ ਸਾਰੇ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਆ ਤਕਰੀਬਨ ਵਨ ਬਾਏ ਵਨ, ਤੁਸੀਂ ਆਪਣੇ ਵੀਡੀਓ 'ਚ ਦੇਖਦੇ ਵੀ ਆ। ਤੁਸੀਂ ਉਹਨਾਂ ਬੁੱਲਾਂ ਦੇ ਵਿੱਚੋਂ ਸਿਲੈਕਟ ਕਰਕੇ ਅੱਗੇ ਚੰਗਾ ਸੀਮਨ ਭਰਾ ਕੇ ਵੀ ਇਨ ਬਰੀਡਿੰਗ ਤੋਂ ਬਚ ਸਕਦੇ ਆ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਜੇ ਕਿਸੇ ਵੀਰ ਭਰਾ ਨੇ ਵੀ ਨਵਾਂ ਕੰਮ ਸ਼ੁਰੂ ਕਰਨਾ ਵਾ, ਸਭ ਤੋਂ ਪਹਿਲਾਂ ਤਾਂ ਵੀ ਇਸ ਕਿੱਤੇ ਦੀ ਨੌਲੇਜ ਲਓ ਪ੍ਰੋਪਰ, ਠੀਕ ਆ ਜੀ। ਸੋ ਕਿਸੇ ਫਾਰਮ 'ਤੇ 10-15 ਦਿਨ ਟ੍ਰੇਨਿੰਗ ਲਓ ਕਿ ਆਪਾਂ ਅੱਗੇ ਪਸ਼ੂਆਂ ਦੀ ਸੰਭਾਲ ਕਿਸ ਤਰ੍ਹਾਂ ਕਰਨੀ ਆ, ਕਿਵੇਂ ਕਰਨੀ ਆ। ਕਿਉਂਕਿ ਮੰਨ ਕੇ ਚੱਲੋ ਆਪਾਂ 30 ਤੋਂ 35 ਲੀਟਰ ਵਾਲੀ ਗਾਂ ਲੈ ਵੀ ਆਏ, ਜੇ ਆਪਾਂ ਨੂੰ ਉਸ ਦੀ ਸੰਭਾਲ ਹੀ ਨਾ ਕਰਨੀ ਆਈ ਅੱਗੇ, ਫਿਰ ਵੀ ਆਪਾਂ ਘਾਟੇ ਵਿੱਚ ਚਲੇ ਜਾਣਾ ਵਾ, ਠੀਕ ਆ ਜੀ। ਕਿਉਂਕਿ 1.5 ਤੋਂ 2 ਲੱਖ ਰੁਪਈਏ ਤੋਂ ਘੱਟ ਆਪਾਂ ਨੂੰ ਗਾਂ ਕੋਈ ਨਹੀਂ ਮਿਲਣੀ। ਜੇ ਆਪਾਂ ਨੂੰ ਅੱਗੇ ਕੰਮ ਸ਼ੁਰੂ ਕਰਨਾ ਚੰਗਾ ਤਾਂ ਆਪਾਂ ਨੂੰ ਇਸ ਕੰਮ ਦੀ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਆ। ਅਤੇ ਦੂਸਰੀ ਗੱਲ, ਜਦੋਂ ਆਪਾਂ ਪਸ਼ੂ ਖਰੀਦਣਾ, ਮੁੱਲ ਲੈਣਾ ਵਾ, ਸਿੱਧਾ ਫਾਰਮ ਨਾਲ ਕੰਟੈਕਟ ਕਰੋ, ਠੀਕ ਆ। ਕਿਉਂਕਿ ਫਾਰਮ ਵਿੱਚ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਚੰਗੀ ਗਾਂ ਮਿਲਣ ਦੀ ਸੰਭਾਵਨਾ ਹੁੰਦੀ ਆ। ਜਿਵੇਂ ਆਪਾਂ ਕਿਸੇ ਵਪਾਰੀ ਨੂੰ ਕਹਿ ਤਾ ਗਾਂ ਲੈਣ ਬਾਰੇ, ਤਾਂ ਉਸ ਵਿੱਚ ਵਪਾਰੀ ਨੇ ਆਪਾਂ ਨੂੰ ਲੱਖ ਦੀ ਗਾਂ ਹੋ ਸਕਦਾ 1.5 ਲੱਖ ਦੀ ਦਵਾ ਕੇ ਦੇਵੇ, ਠੀਕ ਆ ਜੀ। ਸੋ ਤਕਰੀਬਨ ਆਪਾਂ ਸਾਰਿਆਂ ਨੂੰ ਵਪਾਰੀਆਂ ਨੂੰ ਨਹੀਂ ਕਹਿੰਦੇ ਇਸ ਤਰ੍ਹਾਂ ਵੀ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ। ਹੋ ਸਕਦਾ ਕੋਈ ਚੰਗੇ ਵਪਾਰੀ ਆਪਾਂ ਨੂੰ ਚੰਗੀ ਨਸਲ ਦਵਾ ਵੀ ਦਿੰਦੇ ਆ, ਐਡੀ ਨਹੀਂ ਗੱਲ, ਬਟ ਫਿਰ ਵੀ ਉਸ ਵਿੱਚ ਚਾਂਸ ਆਪਣੇ ਬਹੁਤ ਘੱਟ ਹੁੰਦੇ ਆ ਕਿ ਆਪਾਂ ਨੂੰ ਚੰਗੀ ਨਸਲ ਮਿਲ ਸਕੇ। ਸੋ ਆਪਣਾ ਇਹ ਕਹਿਣਾ ਵੀ ਸਿੱਧਾ ਫਾਰਮ ਨਾਲ ਸੰਪਰਕ ਕਰੋ, ਜੋ ਫਾਰਮ ਆਪਣੇ ਗਾਈਆਂ ਵੇਚਦੇ ਆ, ਸਿੱਧਾ ਕੰਟੈਕਟ ਕਰੋ ਉਹਨਾਂ ਨਾਲ ਵੀ ਚੰਗੀ ਆਪਾਂ ਨੂੰ ਨਸਲ ਮਿਲ ਸਕੇ। ਕਿਉਂਕਿ ਕਈ ਵਾਰ ਆਪਣਾ ਜੋ ਕੰਮ ਆਪਾਂ ਸ਼ੁਰੂ ਕਰਨਾ ਹੁੰਦਾ, ਆਪਾਂ ਉਹਦਾ ਹਿਸਾਬ ਲਾ ਲੈਂਦੇ ਹਾਂ ਕਿ ਆਪਾਂ ਦੇਖੋ ਵੀ 30 ਲੀਟਰ ਵਾਲੀ ਗਾਂ ਲਿਆਏ ਬਈ 40 ਕਿਲੋ, 40 ਰੁਪਈਏ ਕਿਲੋ ਦੇ ਹਿਸਾਬ ਨਾਲ ਆਪਾਂ ਵੇਚਤਾ ਉਸ ਨੂੰ, ਤਾਂ ਆਪਣਾ ਹਰ ਰੋਜ਼ ਦਾ 1200 ਦਾ ਦੁੱਧ ਹੋ ਗਿਆ, ਠੀਕ ਆ ਜੀ। ਸੋ ਮਹੀਨੇ ਦਾ ਆਪਣਾ 36,000 ਦਾ ਦੁੱਧ ਹੋ ਗਿਆ। ਸੋ ਇਸ ਤਰ੍ਹਾਂ ਆਪਣਾ ਸਾਲ ਦਾ 3 ਤੋਂ 4 ਲੱਖ ਦਾ ਦੁੱਧ ਹੋ ਗਿਆ, ਠੀਕ ਆ। ਬਟ ਉਸ ਦੇ ਮਗਰ ਜੋ ਆਪਣੀ ਮਿਹਨਤ ਕੀਤੀ ਹੁੰਦੀ ਆ, ਸਟਰਗਲ ਹੁੰਦਾ, ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ। ਜੇ ਆਪਾਂ ਉਸ ਕਿੱਤੇ ਦੀ ਆਪਾਂ ਨੂੰ ਨੌਲੇਜ ਹੋਊਗੀ, ਫੇਰ ਹੀ ਆਪਾਂ ਨੂੰ ਪਤਾ ਹੋਊਗਾ ਇਸ ਵਿੱਚ ਸਟਰਗਲ ਕਿੰਨਾ ਵਾ। ਜੇ ਆਪਾਂ ਕਹੀਏ ਵੀ ਇੱਕ ਸਾਲ ਦਾ ਆਪਾਂ 4 ਲੱਖ ਦਾ ਦੁੱਧ ਪਾ ਲਿਆ, ਉਸ ਵਿੱਚੋਂ ਆਪਣਾ ਅੱਧਾ ਖਰਚਾ ਨਿਕਲ ਗਿਆ, ਅੱਧਾ ਆਪਾਂ ਨੂੰ ਬਚ ਗਿਆ, 2 ਲੱਖ ਰੁਪਈਆ ਬਚ ਗਿਆ। ਇਹ ਐਂ ਨਹੀਂ ਵੀ ਆਪਾਂ ਨੂੰ ਇੱਕੋ ਦਮ ਬਚਣ ਦੇ ਪੈਸੇ ਸ਼ੁਰੂ ਹੋ ਜਾਂਦੇ ਆ, ਪ੍ਰੋਫਿਟ ਹੁੰਦਾ ਵਾ, ਬਟ 3 ਤੋਂ 4 ਤੋਂ 5 ਸਾਲ ਮਿਹਨਤ ਕਰਨ ਦੇ ਬਾਅਦ ਜਦੋਂ ਆਪਣੀ ਚੰਗੀ ਨਸਲ ਤਿਆਰ ਹੋ ਜਾਂਦੀ ਆ, ਉਸ ਤੋਂ ਬਾਅਦ ਪ੍ਰੋਫਿਟ ਹੋਣਾ ਸ਼ੁਰੂ ਹੁੰਦਾ ਵਾ। ਉਸ ਤੋਂ ਪਹਿਲਾਂ ਪ੍ਰੋਫਿਟ ਬਹੁਤ ਘੱਟ ਮਾਰਜਨ 'ਤੇ ਹੁੰਦਾ ਵਾ, ਠੀਕ ਹੈ ਜੀ। ਸੋ ਆਪਾਂ ਕੋਈ ਐਵੇਂ ਝੂਠ ਨਹੀਂ ਬੋਲਦੇ ਕਿ ਆਪਾਂ ਨੂੰ ਪ੍ਰੋਫਿਟ ਬਹੁਤ ਜ਼ਿਆਦਾ ਹੁੰਦਾ ਸ਼ੁਰੂ ਤੋਂ ਹੀ। ਸ਼ੁਰੂ ਤੋਂ ਬਿਲਕੁਲ ਨਹੀਂ ਹੁੰਦਾ। 3-4 ਸਾਲ ਸਟਰਗਲ ਕਰਨ ਦੇ ਬਾਅਦ ਜਦੋਂ ਆਪਣੀ ਨਸਲ ਤਿਆਰ ਹੋ ਜਾਂਦੀ ਹੈ ਵੀ 30-30 ਲੀਟਰ ਤੋਂ ਘੱਟ ਨਹੀਂ ਆਪਣੇ ਪਸ਼ੂ ਕੋ ਦੁੱਧ ਦੇ ਰਹੇ, ਉਸ ਵਕਤ ਆਪਾਂ ਨੂੰ ਪ੍ਰੋਫਿਟ ਦੇਣਾ ਸ਼ੁਰੂ ਹੁੰਦਾ ਵਾ, ਠੀਕ ਆ ਜੀ। ਕਿਉਂਕਿ ਜਿਹੜਾ ਆਪਣਾ ਸਟਰਕਚਰ, ਆਪਾਂ ਢਾਂਚਾ, ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਆਪਾਂ ਸ਼ੈੱਡ ਤਿਆਰ ਕਰ ਲਿਆ, ਜਗ੍ਹਾ ਤਿਆਰ ਕਰ ਲਈ, ਸਾਰਾ ਕੁਛ ਤਿਆਰ ਕਰ ਲਿਆ, ਬਟ ਉਸ ਚੀਜ਼ ਨੇ ਆਪਾਂ ਨੂੰ ਪ੍ਰੋਫਿਟ ਨਹੀਂ ਦੇਣਾ। ਪ੍ਰੋਫਿਟ ਆਪਾਂ ਨੂੰ ਉਸ ਚੀਜ਼ ਨੇ ਦੇਣਾ, ਗਾਂ ਨੇ, ਜਿਸ ਨੇ ਆਪਾਂ ਨੂੰ ਮਿਲਕ ਦੇਣਾ ਵਾ। ਜੇ ਆਪਣੀ ਗਾਂ ਹੀ ਆਪਾਂ ਨੂੰ ਮਿਲਕ ਨਹੀਂ ਦੇ ਰਹੀ 30 ਤੋਂ 35 ਲੀਟਰ, ਤਾਂ ਆਪਾਂ ਨੂੰ ਪ੍ਰੋਫਿਟ ਨਹੀਂ ਹੋਊਗਾ। ਸੋ ਇਸ ਦੇ ਮਗਰ ਵੀ ਕੀ ਉਹ ਕਠਿਨਾਈਆਂ ਹੋਣਗੀਆਂ ਉਸ ਨੂੰ ਦੁੱਧ ਨੂੰ ਮੇਨਟੇਨ ਰੱਖਣ ਵਾਸਤੇ, ਇਹ ਬਹੁਤ ਜ਼ਰੂਰੀ ਆ। ਇਸ ਦੇ ਵਿੱਚ ਆਪਾਂ ਨੂੰ ਉਸ ਨੂੰ ਚੰਗੇ ਸੀਮਨਾਂ ਦੀ ਏਜ ਕਰਵਾਉਣੀ ਪਊਗੀ ਜੇ ਆਪਾਂ ਅੱਗੇ ਉਸ ਦੀ ਨਸਲ ਸੁਧਾਰਨੀ ਆ। ਉਹ ਸੀਮਨ ਆਪਾਂ ਤਕਰੀਬਨ ਤੁਹਾਨੂੰ ਹਰ ਵੀਡੀਓ ਵਿੱਚ ਡੇਲੀ ਦੀ ਡੇਲੀ ਆਪਾਂ ਵੀਡੀਓ ਅਪਲੋਡ ਕਰਕੇ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਇਹ ਸੀਮਨ ਇਸ ਪ੍ਰਕਾਰ ਦਾ, ਇਸ ਪ੍ਰਕਾਰ ਦਾ, ਤਾਂ ਤੁਸੀਂ ਆਪਣੀਆਂ ਵੀਡੀਓ ਦੇਖ ਕੇ ਉਸ ਵਿੱਚੋਂ ਚੰਗੇ ਸੀਮਨ ਦੀ ਚੋਣ ਕਰ ਸਕਦੇ ਆ, ਠੀਕ ਹੈ ਜੀ। ਸੋ ਆਪਣਾ ਤੁਹਾਨੂੰ ਇਹ ਕਹਿਣ ਦਾ ਮਕਸਦ ਆ ਕਿ ਗਾਂ ਨੂੰ ਆਪ ਲੱਭ ਕੇ, ਢੰਡੋਲ ਕੇ ਲੈ ਕੇ ਆਓ, ਉਸ ਤੋਂ ਬਾਅਦ ਉਸ ਨੂੰ ਆਪਣੇ ਫਾਰਮ ਵਿੱਚ ਖੁਦ AI ਕਰਵਾ ਕੇ ਚੰਗੀ ਨਸਲ ਤਿਆਰ ਕਰੋ ਹੌਲੀ ਹੌਲੀ, ਠੀਕ ਆ ਜੀ। ਇੱਕੋ ਦਮ ਆਪਾਂ ਨੂੰ ਇਸ ਕਿੱਤੇ ਵਿੱਚ ਪ੍ਰੋਫਿਟ ਹੋਣਾ ਸ਼ੁਰੂ ਨਹੀਂ ਹੋਣਾ ਗਾ। ਜਿਵੇਂ ਜਿਵੇਂ ਆਪਣੀ ਨਸਲ ਸੁਧਾਰ ਹੋਊਗੀ, ਸਟੈਪ ਬਾਏ ਸਟੈਪ ਆਪਾਂ ਨੂੰ ਪ੍ਰੋਫਿਟ ਆਪਣੇ ਆਪ ਸ਼ੁਰੂ ਹੋਣਾ ਸ਼ੁਰੂ ਹੋ ਜਾਊਗਾ। ਪਹਿਲਾਂ ਆਪਾਂ ਨੂੰ ਇਨਵੈਸਟਮੈਂਟ ਕਰਨੀ ਪੈਣੀ ਹੈ ਇਸ ਕਿੱਤੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਨੂੰ ਹੌਲੀ ਹੌਲੀ ਪ੍ਰੋਫਿਟ ਹੋਣਾ ਸ਼ੁਰੂ ਹੋਣਾ ਵਾ। ਸੋ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਆਪਾਂ ਕੈਲਕੂਲੇਟਰ ਲਾ ਲੈਂਦੇ ਹਾਂ ਕਿ ਸਾਲ ਦਾ ਆਪਾਂ ਨੂੰ 4 ਲੱਖ ਰੁਪਈਆ ਦੁੱਧ ਹੋ ਗਿਆ ਇੱਕ ਗਾਂ ਦਾ, ਬਈ 2 ਲੱਖ ਖਰਚਾ ਕੱਢਿਆ, 2 ਲੱਖ ਬਚ ਗਿਆ, ਵੀ 10 ਤੋਂ 15 ਗਾਈਆਂ ਆਪਾਂ ਮੁੱਲ ਲੈ ਆਉਂਦੇ ਹਾਂ, ਠੀਕ ਆ ਜੀ, ਵੀ ਆਪਾਂ ਨੂੰ 20 ਤੋਂ 25 ਲੱਖ ਰੁਪਈਆ ਸਾਲ ਦਾ ਬਚ ਜੂਗਾ, ਠੀਕ ਆ। ਇਹ ਆਪਾਂ ਸਿੱਧਾ ਸਿੱਧਾ ਕੈਲਕੂਲੇਟਰ ਲਾ ਲੈਂਦੇ ਹਾਂ, ਬਟ ਇਸ ਤਰ੍ਹਾਂ ਆਪਣਾ ਜੋ ਇਹ ਰੀਅਲ ਵਿੱਚ ਨਹੀਂ ਹੁੰਦਾ, ਕਿਉਂਕਿ ਉਸ ਪਿੱਛੇ ਬਹੁਤ ਜ਼ਿਆਦਾ ਸਟਰਗਲ ਹੁੰਦਾ, ਮੈਡੀਕਲ ਖਰਚਾ ਬਹੁਤ ਪੈ ਜਾਂਦਾ ਕਈ ਵਾਰ, ਠੀਕ ਆ ਜੀ। ਕਈ ਵਾਰ ਇੱਦਾਂ ਨਾ ਹੋ ਸਕੇ ਕਿ ਆਪਣਾ ਵੀਰ ਭਰਾ ਕੋਈ ਕੰਮ ਸ਼ੁਰੂ ਕਰਨਾ ਕਰੇ ਅਤੇ ਉਹ ਘਾਟੇ ਵਿੱਚ ਚਲਾ ਜਾਵੇ। ਸੋ ਆਪਾਂ ਨਾ ਤੁਹਾਨੂੰ ਇਸ ਦੱਸਣਾ ਤੁਹਾਨੂੰ ਇਹ ਫਰਜ਼ ਸੀ ਆਪਣਾ ਕਿ ਇਸ ਕਿੱਤੇ ਵਿੱਚ ਪ੍ਰੋਫਿਟ ਜ਼ਰੂਰ ਹੁੰਦਾ, ਬਟ 3 ਤੋਂ 4 ਸਾਲ ਮਿਹਨਤ ਕਰਨ ਦੇ ਬਾਅਦ ਜਿਵੇਂ ਜਿਵੇਂ ਆਪਣੀ ਨਸਲ ਸੁਧਾਰ ਹੁੰਦਾ ਵਾ, ਠੀਕ ਆ ਜੀ। ਸੋ ਨਸਲ ਸੁਧਾਰ ਵਾਸਤੇ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਤਕਰੀਬਨ ਚੰਗੇ ਬੁੱਲ ਜਾਂ ਚੰਗੇ ਸੀਮਨ ਦੀ ਤੁਹਾਨੂੰ ਵੀਡੀਓ ਦੱਸਦੇ ਰਹਿੰਦੇ ਹਾਂ, ਠੀਕ ਆ ਜੀ, ਕਿ ਤੁਸੀਂ ਇਹ ਸੀਮਨ ਭਰਾ ਕੇ ਆਪਣਾ ਚੰਗੇ ਨਸਲ ਸੁਧਾਰ ਕਰ ਸਕਦੇ ਆ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਕਿਸ ਤਰ੍ਹਾਂ ਆਪਾਂ ਨਸਲ ਸੁਧਾਰ ਕਰ ਸਕਦੇ ਹਾਂ ਜਾਂ ਕਿਸ ਤਰ੍ਹਾਂ ਵੀਰ ਭਰਾ ਨੇ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਤਾਂ ਉਸ ਨੂੰ ਕੀ ਕਰਨਾ ਚਾਹੀਦਾ, ਠੀਕ ਹੈ ਜੀ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।